ਤਰੀਕੇ ਦੇ ਨਾਲ ਸਮਾਂ ਚੱਲ ਰਿਹਾ ਨਾ ਰਾਜਾ ਵੜਿੰਗ ਸਾਹਿਬ ਦਾ, ਉਹ ਕੋਈ ਬਾਹਲਾ ਠੀਕ ਨਹੀਂ ਹੈਗਾ, ਉਹ ਠੀਕ ਨਹੀਂ ਹੈ। ਉਹ ਗਿੱਦੜਬਾਹਾ ਤੋਂ ਤੁਸੀਂ ਬਤੌਰ ਪ੍ਰਧਾਨ ਆਪਣੀ ਸੀਟ ਵੀ ਤੁਸੀਂ ਹਾਰ ਗਏ, ਉਹ ਵੀ ਇੱਕ ਵੱਡਾ ਸੈਟਬੈਕ ਸੀਗਾ ਰਾਜਾ ਵੜਿੰਗ ਦੇ ਲਈ।
ਸੀਟ ਵੀ ਹਾਰ ਗਏ।
ਤੇ ਤਰਨਤਾਰਨ, ਹਾਲਾਂਕਿ ਰਾਜਾ ਵੜਿੰਗ ਦਾ ਕੱਦ ਕਿੱਥੋਂ ਵਧਿਆ ਸੀ? ਲੁਧਿਆਣਾ ਤੋਂ, ਜਿਹੜੀ ਉਹ ਲੋਕ ਸਭਾ ਦੀ ਜਿੱਤ ਗਏ ਸੀ।
ਲੋਕ ਸਭਾ ਦੀ ਸੀਟ ਜਿੱਤੇ ਸੀਗੇ, ਮਿਲਿਆ
ਪਰ ਜਿਹੜੀ ਆਹ ਜਿਮਨੀ ਚੋਣ ਸੀਗੀ, ਇਹਨੇ ਤਾਂ ਡੈਂਟ ਪਾਤਾ ਨਾ ਰਾਜਾ ਵੜਿੰਗ ਦੀ ਪ੍ਰਧਾਨਗੀ ਤੇ ਵੀ ਪਾਤਾ, ਉਹਨਾਂ ਦੇ ਸਿਆਸੀ ਕਰੀਅਰ ਤੇ ਵੀ ਪਾਤਾ, ਕਿਉਂਕਿ ਜਿਹੜਾ ਸਰਦਾਰ ਬੂਟਾ ਸਿੰਘ ਹੋਰਾਂ ਤੇ ਉਹਨਾਂ ਨੇ ਬਿਆਨ ਦਿੱਤਾ ਨਾ ਬੱਲੂ ਜੀ, ਔਰ ਬੱਚਿਆਂ ਦੇ ਜੂੜੇ ਦੇ ਨਾਲ, ਉਹ ਚੀਜ਼ਾਂ ਛੋਟੀਆਂ ਨਹੀਂ, ਉਹ ਤੁਹਾਡੀਆਂ ਲੰਬੀਆਂ ਜਾਣੀਆਂ।
ਤਾਂ ਬਿਆਨ ਦਿੱਤਾ ਤੇ ਬੱਚਿਆਂ ਦੇ, ਹਾਂ ਹਾਂ
ਜੇ ਤੁਸੀਂ ਕਹੋ ਕਿ ਇਹ ਤਰਨਤਾਰਨ ਦੇ ਵਿੱਚ ਹੀ ਖਤਮ ਹੋ ਜਾਣਗੀਆਂ, ਨਾ,
ਨਹੀਂ, ਇਹ ਅਗਲੇ ਇਲੈਕਸ਼ਨ 'ਚ ਵੀ ਇਹਨਾਂ ਨੂੰ ਤੰਗ ਕਰੂਗੀ।
ਇਹ ਸਤਾਈ ਚ ਵੀ ਜਾਣਗੀਆਂ।
ਹਾਂ
ਔਰ ਤੁਸੀਂ ਇਹ ਦੇਖੋ ਕਿ ਇਹੀ ਚੀਜ਼ ਆਧਾਰ ਬਣ ਸਕਦਾ ਕਾਂਗਰਸ ਦੇ ਪ੍ਰਧਾਨ ਨੂੰ ਬਦਲਣ ਦਾ। ਸਤਾਈ ਤੋਂ ਜਿਹੜਾ ਤੁਸੀਂ ਸਵਾਲ ਕਰਿਆ ਨਾ, ਜਿਵੇਂ ਸਿੱਧੂ ਸਾਹਿਬ ਦੀ ਵੀ ਚਰਚਾ ਹੋ ਰਹੀ ਹੈ ਜਾਂ ਕੋਈ ਵੀ ਏ ਬੀ ਸੀ ਕੋਈ ਵੀ ਹੋ ਸਕਦਾ, ਪਰ ਇਹ ਇੱਕ ਲੱਗਦਾ ਕਿ ਇਹ ਸ਼ੁਰੂਆਤ ਰਾਜਾ ਵੜਿੰਗ ਨੇ ਆਪ ਹੀ ਕਰਾ ਲਈ ਹੈ, ਆਪਣੇ ਹੱਥੋਂ ਆਪ ਹੀ ਕਹਿੰਦੇ ਵੀ ਪੈਰਾਂ ਤੇ ਕੁਹਾੜੀ ਮਾਰ ਬੈਠੇ ਨੇ ਉਹ, ਤੇ ਹੁਣ ਉਹ ਜ਼ਰੂਰ ਕਾਂਗਰਸ ਪਾਰਟੀ ਸੋਚੂਗੀ।
ਹਾਂ ਹਾਂ ਏ ਬੀ ਸੀ ਕੋਈ ਵੀ, ਹਾਂ, ਕੁਹਾੜੀ ਮਾਰੀ ਹੈ।